ਤੇ ਵਾਚ ਪੂਰਾ ਫੁੱਲ ਕਰਿਆ ਕਰੋ। ਰਬਾਬ, ਕਹਿ ਦੋ ਸਬਸਕ੍ਰਾਈਬ ਕਰ ਦਿਓ। ਚਲੋ ਜੀ, ਫਿਰ ਮਿਲਦੇ ਆ ਨੈਕਸਟ vlog।
ਨੈਕਸਟ vlog ਦੇ ਵਿੱਚ। ਐਂ ਕਰ ਦੋ। ਯਾ।
ਸਤਿ ਸ਼੍ਰੀ ਅਕਾਲ ਜੀ, welcome back to our YouTube channel.
ਹੋ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਸਾਰੇ ਠੀਕ ਹੋ? ਹੁਣ ਪੈ ਗਿਆ ਮੌਸਮ ਦਾ ਫਰਕ ਤੇ ਤੁਹਾਨੂੰ ਅਸੀਂ ਵਲੌਗਾਂ ਤੋਂ ਨਾਲ ਦੀ ਨਾਲ ਜੁੜੀ ਚੱਲਾਂਗੇ ਵਲੌਗਾਂ ਦੇ ਨਾਲ।
ਹਾਂਜੀ,
ਅੱਜ ਮੈਂ ਸੋਚਿਆ ਚੱਲ Breakfast ਮਾਂ ਧੀ ਨੂੰ ਬਾਹਰ ਕਰਾ ਲਿਆਵਾਂ, ਤੇ ਅੱਜ ਅਸੀਂ ਚੱਲੇ ਆਂ Breakfast ਕਰਨ ਵਾਸਤੇ ਬਾਹਰ। ਕਿੱਥੇ ਜਾ ਰਹੇ ਹਾਂ
ਅੱਜ ਹਲੇ ਵੈਸੇ ਅਸੀਂ ਤਾਂ ਜਾ ਰਹੇ ਹਾਂ, ਤੁਹਾਨੂੰ ਦੱਸਦੇ ਹਾਂ ਜਾ ਕੇ ਕਿੱਥੇ ਜਾ ਰਹੇ ਹਾਂ।
ਡਿਸਾਈਡ ਨਹੀਂ ਹਜੇ ਕਿੱਥੇ, ਪਰ ਜਾ ਰਹੇ ਹਾਂ ਕਿਤੇ ਨਾ ਕਿਤੇ।
ਤਿੰਨ ਦੋ ਦੋ ਜਗ੍ਹਾ ਤਾਂ ਹੈਗੀਆਂ ਵਾ ਆਪਣੇ, ਦੋ ਜਗ੍ਹਾ ਤਾਂ ਹੈਗੀਆਂ ਜਿਹੜੀਆਂ ਆਪਾਂ ਡਿਸਾਈਡ ਕੀਤੀਆਂ ਹੋਈਆਂ, ਬਾਕੀ ਜਾ ਕੇ ਪਤਾ ਲੱਗੂਗਾ ਕਿ ਆਪਾਂ ਜਾਣੇ ਕਿਹੜੀ ਜਗ੍ਹਾ ਤੇ ਆ।
ਹੂੰ ਕਮਲ ਨੂੰ ਤਾਂ ਵੈਸੇ ਰਾਜ ਦਾ ਢਾਬਾ ਪਸੰਦ ਆਇਆ ਸੀ, ਉੱਥੇ ਆਪਾਂ ਜਾ ਆਏ ਸੀ,
ਤੇ ਹਾਂ, ਮੈਨੂੰ ਬਹੁਤ ਪਸੰਦ ਆਇਆ, ਮੈਨੂੰ ਉਹ ਬਹੁਤ ਵਧੀਆ ਵੀ ਲੱਗਿਆ।
ਸੋਹਣਾ ਵੀ ਸੀ। ਹਾਂ, ਹੁਣ ਆਪਾਂ ਦੇਖਾਂਗੇ, ਹੋਰ ਦੇਖਦੇ ਕਿਹੜਾ ਆਉਂਦਾ, ਫਿਰ ਆਪਾਂ ਉੱਥੇ ਜਾਂਦੇ ਹਾਂ, ਫਿਰ ਲੱਗ ਜੂ ਪਤਾ ਆਪਾਂ ਨੂੰ ਉੱਥੇ ਜਾ ਕੇ, ਹਨਾ।
ਹਾਂ, ਬਹੁਤ ਸੋਹਣਾ। ਹੂੰ ਫਿਰ ਲੱਗ ਜੂ ਪਤਾ, ਸਹੀ ਗੱਲ ਆ।
ਹੂੰ
ਤੇ ਹੁਣ ਬਾਕੀ ਚਲੋ ਆਪਾਂ ਜਾ ਕੇ, ਆਪਾਂ ਉੱਥੇ ਹੀ ਜਾ ਕੇ ਤੁਰੰਤ ਮਿਲਦੇ ਹਾਂ, ਹਨਾ?
ਹਾਂ, ਬਸ ਚੱਲੇ ਆ, ਗੱਡੀ 'ਚ ਬੈਠੇ ਆ, ਤਿਆਰ ਆ, ਸਟਾਰਟ ਕਰਨੀ ਗੱਡੀ ਤੇ ਤੁਰ ਪੈਣਾ ਬਸ।
ਹਾਂ, ਬਸ ਤੁਹਾਨੂੰ ਉੱਥੇ ਹੀ ਜਾ ਕੇ ਆਪਾਂ ਮਿਲਦੇ ਹਾਂ, ਠੀਕ ਹੋ?
ਤੁਸੀਂ ਬਸ vlog ਨਾਲ ਜੁੜੇ ਰਹੋ।
ਜੁੜੇ ਰਹੋ। ਛੱਡ ਦੀ ਕਾਪੀ ਨਹੀਂ ਆ ਉਹ ਕਾਪੀ ਕਹਿੰਦੇ।
Breakfast ਦੱਸੋ ਹੁਣ ਕੀ ਕਹੋਗੇ?
ਚੰਗਾ ਚੰਗਾ।
ਰਬਾਬ ਕਹਿੰਦੀ ਮੈਂ ਦੱਸਣਾ ਆਰਡਰ ਹੈ, ਤੁਸੀਂ ਦੱਸਣਾ ਵਾ?
ਕਹਿੰਦੀ ਕਾਪੀ ਆਈ
ਕਾਪੀ ਨਹੀਂ ਗਈ ਪੁੱਤ।
ਮੀਨੂ।
ਬੱਲੇ ਓਏ,
ਹਾਏ, ਇਹ ਘੈਂਟ ਆ ਕਾਕਾ,
ਕੁੜੀ ਇੰਟੈਲੀਜੈਂਟ ਆ ਵੀ ਤੁਹਾਡੀ, ਮੈਂ ਲਾ ਲਿਆ ਹਿਸਾਬ ਤੁਹਾਡਾ।
ਸਾਰਾ ਕੁਝ ਸਿੱਖ ਕੇ ਹੀ ਆਉਂਦੇ ਆ ਜਵਾਕ ਪੇਟ ਚੋਂ।
ਚਲੋ ਵੀ ਕੀ ਖਾਓਗੇ? ਲਓ ਵੀ ਮੀਨੂ ਖੋਲ ਲਿਆ ਕਮਲ ਨੇ।
ਰੋਟੀ ਖਾਣੀ
ਰੋਟੀ ਖਾਣੀ ਹੈ? ਲੈ ਬਈ ਰਬਾਬ ਤਾਂ ਰੋਟੀ ਖਾ, ਰੋਟੀ ਖਾਣੀ ਪੁੱਤ? ਰਬਾਬ ਨੇ ਤਾਂ ਰੋਟੀ ਖਾਣੀ ਆ ਬਈ। ਲੋ ਹਾਂਜੀ ਹਾਂਜੀ ਵੀਰੇ, ਦੋ ਮਿੰਟ। ਉਹ Breakfast 'ਚ ਪਰੌਂਠੀ ਦੇਖੋ, ਪਰੌਂਠੀ Breakfast ਵਧੀਆ।
ਪਰਾਠੇ ਦੇਖੋ। ਚਲੋ ਫਿਰ ਦੇਖੋ ਨਾ, ਮਾੜਾ ਦਿਖਾ ਦਿਓ ਸਾਨੂੰ, ਦੇਖ ਲਓ।
ਹੂੰ ਲਓ ਦੇਖੋ ਫਿਰ, ਲਾਡੋ।
ਟਿਕਦੀ ਨਹੀਂ ਗੀ ਉਹ, ਤੁਸੀਂ ਦੇਖ ਲਓ ਨਾ।
ਪੁੱਤ, ਫਿਰ ਰੋਟੀ ਨਹੀਂ ਖਾਣੀ? ਰੋਟੀ ਖਾਣੀ ਨਹੀਂ? ਐਂ ਖਾ ਲਓਗੇ? ਲੈ, ਰਬਾਬ ਤਾਂ ਕਾਪੀ ਸਮਝੀ ਜਾਂਦੀ ਲੈ ਉਹਨੂੰ। ਰਬਾਬ ਤੁਹਾਨੂੰ ਕਾਪੀ ਸਮਝਦੀ ਆ। ਰਬਾਬ ਕਾਪੀ ਆਏ। ਚਲੋ ਜੀ, ਸਾਡਾ ਮੀਨੂ ਸਾਡਾ ਮੀਨੂ ਉਹ ਪਿਆ।
ਚਲੋ ਦੇਖ ਕੇ ਦੇਖ ਕੇ ਦੱਸ ਦੇਖ ਕੇ ਅਸੀਂ ਦੇਖ ਕੇ ਦੱਸਦੇ ਹਾਂ ਕੀ ਖਾਂਦੇ ਆ। ਚਲੋ ਦੇਖ ਲਓ।
ਚਲੋ ਠੀਕ ਹੈ ਜੀ। ਹਾਂਜੀ ਪੁੱਤ, ਹਾਂਜੀ। ਉਹ ਵੀ ਉਹ ਲਓ ਵੀ, ਰਬਾਬ ਨੇ ਤਾਂ ਆਪਦਾ ਇੰਤਜ਼ਾਮ ਕੀਤਾ ਹੋਇਆ ਪੂਰਾ ਹੈ ਪੁੱਤ।
ਹੂੰ।
ਹਾਂਜੀ ਜੀ। ਹਾਂ ਪੁੱਤ, ਠੀਕ ਹੈ। ਉਹ ਲੈ ਕੇ ਆਉਂਦੇ ਆ। ਰਬਾਬ ਦਾ ਬਹੁਤ ਔਖਾ ਮੈਂ ਲਾਇਆ ਹਿਸਾਬ।
ਲੈ, ਟਿਕਦੀ ਕੋਈ ਨਹੀਂ ਗਿੱਲੇ।
ਉਹ ਤਾਂ ਕਾਪੀ ਸਮਝੀ ਜਾਂਦੀ ਆ, ਇਹ ਤਾਂ ਕਾਪੀ ਹੀ ਆ। ਕਿੰਨਾ ਟਾਈਮ ਹੋ ਗਿਆ?
ਟਾਈਮ ਤਾਂ ਮੈਂ ਦੇਖਿਆ ਨਹੀਂ ਗਾ। ਦੂਜਾ ਫੋਨ ਕਿੱਥੇ ਆ?
ਇਹ ਕਿੰਨੀ ਫਿਕਰ ਪੈ ਗਈ ਆਪਦੇ ਫੋਨ ਦੀ, ਕਮਾਲ ਹੀ ਹੋ ਗਈ।
ਗੱਲ ਆਪਦੇ ਫੋਨ ਦੀ ਨਹੀਂ ਆ।
ਸਾਢੇ ਦਸ ਵੱਜ ਗਏ, ਲੇਟ ਹੋ ਗਏ ਵੈਸੇ ਤਾਂ ਹੀ, ਪਰ ਕੋਈ ਨਹੀਂ, Breakfast ਹੀ ਆ ਜੀ।
ਹੂੰ। ਅੱਜ ਆਪਾਂ ਆਏ ਆ ਜੀ ਪਹਿਲਵਾਨ ਢਾਬੇ ਤੇ, ਤੁਹਾਨੂੰ ਦੱਸ ਦਈਏ।
ਹਾਂਜੀ ਹਾਂਜੀ। ਹੂੰ।
ਨਹੀਂ, ਚੁੱਪ ਕਰ ਜਾ ਨੀ, ਕਚਰ ਕਚਰ ਲਾਈ ਆ।
ਹਾਂ ਪੁੱਤ, ਇਹ ਰਾਈਸ ਆ ਪੁੱਤ। ਇਹ
ਇਹ ਕਹਿੰਦੀ ਫਰੂਟ ਹੈ ਇਹ।
ਅੱਛਾ, ਇਹ ਫਰੂਟ ਹੈ ਪੁੱਤ?
ਹਾਂ।
ਹਾਂਜੀ। ਇਹ ਹਾਂ ਪੁੱਤ, ਇਹ ਬਹੁਤ ਸੋਹਣਾ ਘਰ ਬਣਿਆ, ਬਹੁਤ ਸੋਹਣਾ। ਹਾਂ ਪੁੱਤ।
ਆਹ ਕਹਿੰਦੀ ਰਾਈਸ ਆ।
ਹਾਂ ਪੁੱਤ।
ਆਏ
ਹਾਂ ਪੁੱਤ, ਇਹ ਰਾਈਸ ਆ ਪੁੱਤ।
ਲਾਡੋ ਜੀ ਕਿੰਨਾ ਬੋਲਦੀ ਆ।
ਇਹ ਫਰੂਟ ਆ ਪੁੱਤ। ਹਾਂ, ਇਹ ਇਹ ਚੀਜ਼ੀ ਹੈ ਪੁੱਤ। ਲੱਗਦਾ ਗਰਮ ਲੱਗਦਾ?
ਗਰਮ ਨਹੀਂ, ਉਹ ਟੁੱਟ ਗਿਆ।
ਓ ਹੋ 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 ਹੋ।
ਆ ਮੇਰਾ ਸਾਫ ਤਾਂ ਸਾਫ।
ਹਾਂ, ਦੇਖ ਲਓ, ਦੇਖ ਲਓ, ਦੇਖ ਲਓ, ਘਰ ਵਾਲੀਆਂ ਦੇ ਹਾਲ ਦੇਖ ਲਓ।
ਘਰ ਵਾਲੇ
ਮੇਰੇ ਵਾਲਾ ਪਰੌਠਾ ਕਹਿੰਦੇ ਟੁੱਟ ਗਿਆ, ਮੇਰੇ ਵਾਲਾ ਸਾਫ਼ ਤਾ। ਸ਼ਾਬਾਸ਼, ਸ਼ਾਬਾਸ਼।
ਆ ਅੰਮਾ ਨੂੰ ਪਹਿਲਾਂ ਪੁੱਛ ਲਓ।
ਸ਼ਾਬਾਸ਼। ਆ ਆ ਵਾ ਸਾਡਾ ਸੋਹਣਾ ਪੁੱਤ, ਟੈਕਦਾ ਹੀ ਨਹੀਂ, ਬੋਲੀ ਜਾਂਦਾ, ਬੋਲੀ ਜਾਂਦਾ। ਕੀ ਕਹਿਣਾ ਪੁੱਤ, ਹੁਣ ਦੱਸੋ? ਰੋਟੀ ਖਾਈਏ ਜਵਾਬ, ਰੋਟੀ ਖਾਈਏ? ਕਿਉਂ ਖਾਣੀ ਕਾ, ਤੈਨੂੰ ਭੁੱਖ ਨਹੀਂ ਲੱਗੀ?
ਚਲੋ ਵੀ ਖਾਣਾ ਸ਼ੁਰੂ ਕਰੋ, ਬਹੁਤ ਸਵਾਦ ਲੱਗਣ ਰਿਹਾ ਮੈਨੂੰ ਜਿੱਥੇ ਤੱਕ ਲੱਗਦਾ।
ਚਲੋ ਠੀਕ ਹੈ। ਓਕੇ ਜੀ।
ਹਾਏ, ਮੈਨੂੰ ਲੱਗਦਾ ਬਹੁਤ ਜ਼ਿਆਦਾ ਸਵਾਦ ਹੈ।
ਹੂੰ।
ਹੂੰ
ਆਈਸਕ੍ਰੀਮ ਪੁੱਤ?
ਹੂੰ
ਹਾਂਜੀ।
ਬਹੁਤ ਸਵਾਦ ਆ ਬਈ, ਗਰਮ ਬਹੁਤ ਆ।
Good morning.
Good morning. Uncle ਕੁੱਟਣਗੇ, ਹਰਦੀਪ ਖਾਂਦੀ ਨੀ ਗੀ।
ਲਾਡੋ,
ਹੂੰ ਖਾ ਖਾ।
ਸੌਰੀ ਕਾਹਤੋਂ ਬੋਲਦਾ ਪੁੱਤ?
ਖਾਂਦੀ ਨੀ ਗੀ, ਫਿਰ ਝਟਕਾ ਖਾਂਦੀ ਆ। ਹਾਂਜੀ, ਕਿਵੇਂ ਹੋ?
ਠੀਕ ਹੈ, ਠੀਕ ਹੈ, ਵਧੀਆ। ਰਬਾਬ ਵੀ ਦਿਖਾਉਣਾ ਹੈ। ਰਬਾਬ ਨੇ ਬਈ ਰੋਟੀ ਨਹੀਂ ਖਾਧੀ, ਦਹੀਂ ਖਾ ਲਿਆ ਤੇ ਹੁਣ ਖਾਂਦੀ ਪਈ ਹੈ ਚੀਜੀ।
ਚੀਜ਼ੀ ਖਾਂਦੀ।
ਚੀਜੀ ਖਾਂਦੀ ਹੁਣ।
ਵਾਓ, ਇਹ ਇਹ ਆਪਦੇ ਇਹ ਆਪਦੇ ਜਾਨੀ ਨਾ ਜਿਹੜੇ ਮੈਨਿਊ ਆ ਹਨਾ, ਉਹਨੂੰ ਰੱਖ ਕੇ ਬੈਠੀ ਕਿ ਇਹ ਮੇਰੀ ਕਾਪੀ ਆ, ਐ ਬੈਠੀ ਆ।
ਆਹ ਸਵਾਦ ਸਵਾਦ ਸਵਾਦ। ਤੇ ਆਪਾਂ ਪਰੌਂਠੇ ਖਾ ਲਏ ਸੀ, ਬਹੁਤ ਵਧੀਆ ਸੀ। Breakfast ਆਪਣਾ ਵਧੀਆ ਹੋ ਗਿਆ, ਸਵਾਦ ਸੀ ਹਨਾ।
ਬਹੁਤ Breakfast ਬਹੁਤ ਵਧੀਆ ਕੀਤਾ ਹੈ ਨਾ।
ਹਾਂ,
ਪਰਾਠੇ, ਮਿਕਸ ਪਰਾਠੇ ਸੀਗੇ, ਬਹੁਤ ਹੀ ਜ਼ਿਆਦਾ ਟੇਸਟੀ ਸੀ। ਹਾਂਜੀ,
ਹਾਂਜੀ ਪੁੱਤ, ਚਾਹ ਲੈਣੀ? ਹਾਂਜੀ ਹਾਂ, ਚਲਾ ਦਿੰਦੇ।
ਉਹ ਕਹਿੰਦੀ ਮੇਰੇ ਕਾਰਟੂਨ ਕਿਉਂ ਬੰਦ ਕੀਤੇ ਆ?
ਰਬਾਬ ਕਹਿੰਦੀ ਕਾਰਟੂਨ ਬੰਦ ਕਰਤੇ। ਹੁਣ ਦੇਖ ਲਓ ਕਿੱਡੀ ਭੈੜੀ ਹੈ ਨਾ। ਆਪਦਾ ਦੇਖ ਲੈ ਪੁੱਤ ਤੂੰ, ਮਤਲਬ ਹੈ ਵੀਡੀਓ ਨਹੀਂ ਦੇਖਦਾ ਪਿਆ ਤੂੰ, ਵੀਡੀਓ ਬਣੀ ਜਾਂਦੀ ਹੈ।
ਹੁਣ ਆਪਾਂ ਪਰਾਠੇ ਖਾ ਲਏ ਸੀਗੇ ਤੇ ਆਪਾਂ ਹੁਣ ਚਾਹ ਪੀ ਰਹੇ ਹਾਂ। ਚਾਹ ਬਹੁਤ ਟੇਸਟੀ ਆ, ਜਿਹਨੇ ਪੀਣੀ ਆ ਜਾਓ।
ਪਰੌਂਠੇ ਵੇਲੇ ਤਾਂ ਹੀ ਸੱਦਿਆ ਨਹੀਂ, ਕੱਲੇ ਕੱਲੇ ਹੀ ਖਾ ਗਏ।
ਕੀ ਗੱਲ ਹੈ, ਤੁਸੀਂ ਮੇਰੀ ਬੇਇੱਜ਼ਤੀ ਕਰੀ ਜਾਂਦੇ ਹੋ? ਆ ਤੈਨੂੰ ਪਤਾ ਪਾਇਆ ਕਿਤੇ ਆ?
ਚੱਲ ਕੋਈ ਨਹੀਂ, ਚਾਹ ਪੀਣ ਆ ਜਾਓ, ਕੋਈ ਨਹੀਂ। ਪਰੌਂਠੇ ਤਾਂ ਚੱਲ ਘਰੇ ਖਾ ਲਏ ਹੋਣੇ ਤੁਸੀਂ ਗਿਆਰਾਂ ਬਾਰਾਂ ਵਜੇ ਵਾਲੇ ਆ।
ਪਾਰ ਕੀਤਾ ਸੀਗਾ, ਪਾਰ ਕੀਤਾ ਸੀ। ਆ ਦੇਖ ਲਓ।
ਚਾਹ ਪੀਣ ਆ ਜਾਓ ਚੱਲ ਸਾਡੇ ਨਾਲ।
ਹਾਂ, ਸਾਡੀ ਟਿੱਡੀ ਜੀ ਵੀ ਸਾਡੇ ਵਿੱਚ ਭਾਗ ਲਿਆ ਵਾ ਮੇਰੇ ਪੁੱਤ ਦਾ।
ਹਾਂਜੀ ਪੁੱਤ, ਹਾਂ ਪੁੱਤ, ਲਾ ਦਿੰਦੇ ਪੁੱਤ, ਲਾ ਦਿੰਦੇ।
ਚਲੋ ਠੀਕ ਹੈ, ਚਾਹ ਪੀ ਕੇ ਮਿਲਦੇ ਆ।
ਚਲੋ ਠੀਕ ਹੈ ਜੀ।
ਹਾਂਜੀ ਜੀ, ਜਾਇਆ ਫਿਰ।
ਜੈ ਜੀ, ਮਾਵਾਂ ਧੀਆਂ ਦੋਨੇ ਖੁਸ਼ ਆ। ਲਾਡੋ ਦਾ ਲਾਡੋ ਨੇ ਤਾਂ ਫੁੱਲ ਇੰਜੋਏ ਕੀਤਾ।
ਆਵੇ ਲੈ ਲਾਡੋ, ਲੈ ਦੱਸ, ਲਾਡੋ ਨੇ ਇੰਜੋਏ ਕੀਤਾ?
ਲਾਡੋ ਨੇ ਤਾਂ ਫੁੱਲ ਇੰਜੋਏ ਕੀਤਾ। ਲੈ,
ਲੈ ਆ ਕੀ ਕਰਦਾ?
ਦਿਨ ਤਾਂ ਲਾਡੋ ਦਾ ਅੱਜ।
ਲੈ ਇਹ ਇਹ ਤਾਂ ਪੂਰਾ ਇੰਜੋਏ ਕਰ ਰਹੀ ਆ, ਵੇਖ ਹੀ ਲਿੱਤਾ ਤੁਸੀਂ।
ਹੂੰ, ਇਹ ਤਾਂ ਇੰਜੋਏ ਚ ਪੂਰੇ, ਇਹ ਤਾਂ ਸਾਰੀਆਂ ਚੀਜ਼ਾਂ ਨੇ ਪੂਰੀਆਂ ਕਰ ਲਈਆਂ।
ਹੂੰ ਚਲੋ ਹੁਣ ਚੱਲਦੇ ਆ ਆਪਾਂ। ਤੇ ਲੋ ਦੇਖ ਲਓ ਜੀ, ਆਪਾਂ ਗੱਡੀ 'ਚ ਬੈਠੇ ਆ।
ਹਾਂਜੀ,
ਪਹਿਲਵਾਨ ਢਾਬੇ 'ਚ ਆਏ ਸੀਗੇ ਤੇ ਹਮ ਤੇ ਚਲੋ ਮਿਲਦੇ ਆ ਹੁਣ ਆਪਾਂ ਘਰੇ ਜਾ ਕੇ ਮਿਲਦੇ ਆ।
ਸੱਚੀ ਨਾ ਕਰੋ। ਘਰੇ ਆ ਕੇ ਮਿਲਦੇ ਜੀ।
ਨਹੀਂ, ਘਰੇ ਜਾ ਕੇ ਨਹੀਂ, ਆਪਾਂ ਹੁਣੇ ਹੀ ਕਰ ਦਿੰਨੇ ਆ vlog the and. ਕੀ ਘਰੇ ਜਾ ਕੇ ਕਰੀਏ? ਚਲੋ ਆਪਾਂ ਸ਼ਾਪ ਤੇ ਜਾ ਕੇ ਕਰਾਂਗੇ।
ਘਰੋਂ ਤੁਰਨ ਲੱਗੇ ਕਿਤੇ ਸ਼ਾਪ ਤੇ ਜਾਇਆ ਕਰਾਂਗੇ। ਠੀਕ ਹੈ ਜੀ।
ਚਲੋ ਮਿਲਦੇ ਆ ਫਿਰ ਜੀ ਆਪਾਂ ਸ਼ਾਪ ਤੇ ਜਾ ਕੇ। ਜੀ।
ਹਾਂਜੀ ਹਾਂਜੀ ਹਾਂਜੀ। ਆ ਵੀ ਤੇਰੀ
ਝਟਕਾ ਪੈ ਗਿਆ ਹੱਡੀਆਂ ਰਬਾਬ ਦੇ।
ਰਬਾਬ ਸ਼ਰਾਰਤਾਂ ਬਾਹਲੀਆਂ ਕਰਦੀ ਹੈ, ਬਹੁਤ ਜ਼ਿਆਦਾ
ਬਾਹਲੀ ਸ਼ਰਾਰਤਨ ਹੈ।
ਸ਼ਰਾਰਤਾਂ ਕਰਦਾ ਨਾ।
ਪਿਓ ਪਿਓ ਦੇ ਨਾਲ ਦੀ ਸਵੈਟ ਪਾ ਕੇ ਬੈਠੀ ਹੈ ਟੌਰ ਨਾਲ।
ਹਾਂ, ਉਹ ਵੀ ਨਾਲ ਕਹਿੰਦੀ ਹਾਂ ਹਾਂ ਚੀਜੀ ਲੈ ਲਾ, ਲੈ ਲੈ। ਇਹਦੇ ਚੀਜ਼ੀਆਂ ਤੇ ਜ਼ੋਰ ਦਿੱਤਾ ਹੋਇਆ, ਬਸ ਚੀਜੀ, ਹੋਰ ਕੁਛ ਨਹੀਂ, ਇਕੱਲੀ ਚੀਜੀ।
ਫੇਰ ਆ ਗਈ ਗੋਦੀ 'ਚ, ਹੋਰ ਨਾ ਟੇਢਾ ਕਰ ਦੇਵੇ, ਮਿੱਟੀ ਵਾਲੇ ਖਾਊਗੀ ਫਿਰ।
ਸਾਰਾ ਲਫਾਫਾ ਪਹਿਲਾਂ ਢੇਰੀ ਕਰ। ਮਿੱਟੀ ਵਾਲੇ ਖਾਏਂਗੀ? ਹਾਂ।
ਹਾਂਜੀ, ਜਿਵੇਂ ਤੁਹਾਨੂੰ ਦੱਸਿਆ ਸੀ ਆਪਾਂ Breakfast ਕਰਨ ਗਏ ਸੀ ਪਹਿਲਵਾਨ ਢਾਬੇ ਦੇ ਵਿੱਚ ਤੇ ਆਪਾਂ ਉੱਥੋਂ ਆ ਗਏ ਸੀਗੇ। ਤੁਹਾਨੂੰ ਕਿਹਾ ਸੀ ਨਾ ਕਿ ਆਪਾਂ ਦੁਕਾਨ ਤੇ ਜਾ ਕੇ vlog ਤੇ ਐਂਡ ਕਰਾਂਗੇ, ਤਾਂ ਆਪਾਂ ਦੁਕਾਨ ਤੇ ਆ ਗਏ ਆ, ਬੈਠੇ ਆ ਦੁਕਾਨ ਤੇ। ਤੁਹਾਨੂੰ ਦੁਕਾਨ ਪਿੱਛੋਂ ਦਿਸ ਰਹੀ ਆ।
ਤੇ ਰਬਾਬ ਨੇ ਚੀਜ਼ਾਂ ਸ਼ੁਰੂ ਕਰਤੀਆਂ ਖਾਣੀਆਂ ਤੇ ਤੁਹਾਨੂੰ ਪੁੱਛ ਰਹੀ ਆ ਖਾਣੀ ਆ। ਰਬਾਬ ਖਾਣੀ ਪੁੱਛ ਲਓ, ਖਾਣੀ ਆ?
ਅੱਖਾਂ 'ਚ ਗੁੱਤਾਂ ਮਾਰ ਦਿੰਦੀ ਆ।
ਹਾਂ, ਆਪ ਹੀ ਖਾਣੀ ਆ।
ਇਹਨੂੰ ਅਸੀਂ ਇਹਨੂੰ ਅਸੀਂ ਸਵਾਉਂਦੇ ਸੀ ਤੇ ਸੁੱਤੀ ਨਹੀਂ ਤੇ ਇਹਨੇ ਸਾਨੂੰ ਨੀਂਦ ਆਉਣ ਲਾਤੀ।
ਬਹੁਤ ਵਧੀਆ ਦਿਨ ਸੀ, ਚੰਗਾ ਗਏ, ਟਰੈਵਲ ਵਧੀਆ ਹੋ ਗਿਆ ਸਾਡਾ। ਹੁਣ ਅਸੀਂ ਕੋਸ਼ਿਸ਼ ਕਰਿਆ ਕਰਨੀ ਵੱਧ ਤੋਂ ਵੱਧ ਹੀ ਟਰੈਵਲ ਤੇ ਰਿਹਾ ਕਰੀਏ
ਹੂੰ ਵੱਧ ਤੋਂ ਵੱਧ ਤੁਹਾਨੂੰ ਸਾਡੇ ਹਨਾ vlog ਏਦਾਂ ਕਿਤੇ ਬਾਹਰ ਇੰਜੋਇਮੈਂਟ ਦੇ ਹੀ ਮਿਲਣਗੇ। ਤੇ ਮਿਲਦੇ ਹਾਂ ਆਪਾਂ ਨੈਕਸਟ vlog ਦੇ ਵਿੱਚ, ਤੇ vlog ਨੂੰ ਪਲੀਜ਼ ਪਿਆਰ ਜ਼ਰੂਰ ਦਿਓ ਤੇ ਵਾਚ ਪੂਰਾ ਫੁੱਲ ਕਰਿਆ ਕਰੋ। ਰਬਾਬ ਕਹਿ ਦਿਓ ਸਬਸਕ੍ਰਾਈਬ ਕਰ ਦਿਓ। ਚਲੋ ਜੀ, ਫਿਰ ਮਿਲਦੇ ਹਾਂ ਨੈਕਸਟ vlog।
ਨੈਕਸਟ vlog ਦੇ ਵਿੱਚ। ਐਂ ਕਰ ਦੋ। ਯਾ।